ਅੰਦਰ ਪਚਾਸੀ ਸਾਲ ਦੀ ਮਾਈ ਬਿਨਾਂ ਸੇਵਾ ਤੋਂ ਅੱਜ ਉਹਨੂੰ ਪਲ ਪਲ ਵਾਸਤੇ ਪਾਣੀ ਧਾਣੀ ਦੀ ਲੋੜ ਹੈ।
ਪੰਜਾਬ ਹਰਿਆਣਾ ਬਾਰਡਰ ਤੇ ਸ਼ੰਭੂ ਵਿਖੇ ਚੱਲ ਰਹੇ ਕਿਸਾਨ ਅੰਦੋਲਨ ਵਿੱਚ ਅਹਿਮ ਰੋਲ ਅਦਾ ਕਰਨ ਵਾਲੀ ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ ਦੀ ਮਹਿਲਾ ਆਗੂ ਸੁਖਵਿੰਦਰ ਕੌਰ ਕੰਡੀ ਦੇ ਘਰ ਬਠਿੰਡਾ ਦੇ ਕਸਬਾ ਰਾਮਪੁਰਾ ਦੇ ਸਰਾਭਾ ਨਗਰ ਵਿੱਚ ਅੱਜ ਦਿਨ ਚੜ੍ਹਦੇ ਹੀ NIA ਦੀ ਟੀਮ ਵੱਲੋਂ ਰੇਡ ਕੀਤੀ ਗਈ ਹੈ। ਇਸ ਰੇਡ ਦੌਰਾਨ ਵੱਡੀ ਗਿਣਤੀ ਵਿੱਚ ਪੁਲਿਸ ਬਲ ਤਾਇਨਾਤ ਕੀਤਾ ਗਿਆ ਹੈ। ਮਹਿਲਾ ਕਿਸਾਨ ਆਗੂ ਦੇ ਘਰ ਰੇਡ ਦਾ ਪਤਾ ਚੱਲਦੇ ਹੀ ਵੱਡੀ ਗਿਣਤੀ ਵਿੱਚ ਕਿਸਾਨ ਪਹੁੰਚਣੇ ਸ਼ੁਰੂ ਹੋ ਗਏ ਨੇ। ਕਿਸਾਨਾਂ ਵੱਲੋਂ ਪੁਲਿਸ ਦੀਆਂ ਗੱਡੀਆਂ ਅੱਗੇ ਦਰੀਆਂ ਵਿਛਾ ਕੇ ਜ਼ੋਰਦਾਰ ਨਾਅਰੇਬਾਜ਼ੀ ਸ਼ੁਰੂ ਕੀਤੀ ਗਈ ਹੈ।
ਅੱਜ ਜਿਹੜਾ ਸਾਡੀ ਸੂਬੇ ਦੀ ਜਨਰਲ ਸਕੱਤਰ ਹੈ ਸੁਖਵਿੰਦਰ ਕੌਰ, ਉਹਦੇ ਘਰੇ ਤੜਕੇ ਦਾ ਮਤਲਬ ਅੰਦਰ ਤਾੜ ਕੇ ਜਿਹੜੇ ਪਰਿਵਾਰ ਦੇ ਮੈਂਬਰ ਹੈ, ਇੱਕ ਔਰਤ ਹੈ ਪਚਾਸੀ ਨੱਬੇ ਸਾਲ ਦੀ, ਨੂੰਹ ਹੈ, ਉਹਨਾਂ ਨੂੰ ਅੰਦਰ ਤਾੜ ਕੇ ਬਾਹਰੋਂ ਜਾਣ ਨਹੀਂ ਦਿੱਤਾ ਜਾ ਰਿਹਾ।
ਕਿ ਜਿਹੜੀ ਜਥੇਬੰਦੀ 'ਚ ਤੁਸੀਂ ਹੋ, ਜਿਹੜੇ ਜਥੇਬੰਦੀ ਦਾ ਆਗੂ ਸਾਫ਼ ਸੁਥਰਾ ਹੁੰਦਾ, ਜਿਹੜੀ ਵੀ ਸਟੇਟ ਹੁੰਦੀ ਆ, ਉਹਦੀਆਂ ਅੱਖਾਂ 'ਚ ਉਹ ਰੜਕਦਾ ਹੀ ਹੁੰਦਾ। ਦੂਜੇ ਬੰਦਿਆਂ ਦਾ ਉਹਨੂੰ ਡਰ ਨਹੀਂ ਹੁੰਦਾ। ਕਿਸੇ ਨੂੰ ਡਰਾ ਲੈਂਦੇ ਆ, ਕਿਸੇ ਨੂੰ ਖਰੀਦ ਲੈਂਦੇ ਆ, ਕਿਸੇ ਨੂੰ ਸਮਝੌਤਾ ਕਰ ਲੈਂਦੇ ਆ, ਪਰ ਜਿਹੜੇ ਇਹਨਾਂ ਤਿੰਨਾਂ ਕੈਟਾਗਰੀਆਂ 'ਚ ਆਉਂਦੇ ਨਹੀਂ, ਉਹਨਾਂ ਦੇ ਨਾਲ ਫਿਰ ਸਰਕਾਰ ਧੱਕੇਸ਼ਾਹੀ ਤੋਂ ਉਤਰਦੀ ਹੈ ਤੇ ਨਿਸ਼ਾਨੀ ਹੁੰਦੀ ਹੈ ਕਿ ਅਸੀਂ ਵਿਕੇ ਨਹੀਂ, ਅਸੀਂ ਝੁਕੇ ਨਹੀਂ, ਅਸੀਂ ਸਮਝੌਤਾ ਪ੍ਰਸਤ ਨਹੀਂ ਹੈਗੇ।
ਗਲੀ ਦੇ ਬਾਹਰ ਮਤਲਬ ਪੁਲਿਸ ਖੜਾਈ ਹੋਈ ਹੈ। ਸੋ ਇਸ ਧੱਕੇ ਦੇ ਖਿਲਾਫ ਅਸੀਂ ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ ਵੱਲੋਂ ਇਕੱਠ ਕੀਤਾ ਹੈ। ਅਸੀਂ ਇਹਨਾਂ ਨੂੰ ਵਾਰੀ-ਵਾਰੀ ਅਪੀਲ ਕਰਨ ਦੇ ਬਾਵਜੂਦ ਵੀ ਵੀ ਅੰਦਰ ਬਜ਼ੁਰਗ ਮਾਤਾ ਹੈ, ਤੁਸੀਂ ਕਿਉਂ ਨਹੀਂ ਲੋਕਾਂ ਨੂੰ ਜਾਣ ਦਿੰਦੇ? ਤੇ ਇੱਕ ਸੇਵਾਦਾਰ ਨੇ ਜਿਹੜੀ ਉਹਨੂੰ ਸਾਂਭਦੀ ਹੈ, ਉਹਨੂੰ ਵੀ ਮਸਾਂ ਭੇਜਿਆ।
ਸੋ ਤੁਸੀਂ ਹੌਸਲੇ ਦੇ ਵਿੱਚ ਰਹੋ ਕਿ ਤੁਸੀਂ ਆਪਦੇ ਇਨਸਾਫ ਦੀ ਲੜਾਈ ਦੇ ਵਿੱਚ ਆਪਦੇ ਘਰ-ਬਾਰ ਛੱਡ ਕੇ ਤੁਰੇ ਫਿਰਦੇ ਹੋ, ਤਾਂ ਤੁਸੀਂ ਇੱਕ ਸੱਚੀ ਤੇ ਇਨਸਾਫ ਪਸੰਦ ਲੀਡਰਸ਼ਿਪ ਦੀ ਅਗਵਾਈ ਦੇ ਵਿੱਚ ਫਿਰ ਰਹੇ ਹੋ।
ਹੁਣ ਰਾਮਪੁਰੇ ਦੀ ਪੁਲਿਸ ਆਈ ਹੈ, ਇਹਨਾਂ ਨੇ ਵੀ ਇਹੀ ਕਿਹਾ ਸੀਗਾ। ਇਹਨਾਂ ਨੇ ਹੁਣ ਅਸੀਂ ਆਖਿਆ ਵੀ ਸਾਡੇ ਦੋ ਤਿੰਨ ਬੰਦਿਆਂ ਨੂੰ ਉਹਨਾਂ ਕੋਲੇ ਭੇਜੋ, ਕਿਉਂਕਿ ਅੱਗੇ ਹੋਇਆ ਜਿੱਥੇ ਐਨਆਈ ਨੇ ਰੇਡ ਮਾਰੀ ਹੈ, ਇਹਨਾਂ ਦੀ ਨੀਤ ਮਾੜੀ ਹੁੰਦੀ ਹੈ, ਆਪਦੇ ਕੋਲੋਂ ਹੀ ਸਾਰਾ ਕੁਝ ਪਾਉਂਦੇ ਆ।
ਤੁਹਾਡਾ ਸਮਾਂ ਜਿਹੜਾ ਅਜਾਈਂ ਨਹੀਂ ਜਾ ਰਿਹਾ, ਤੁਹਾਡੀ ਲੜਾਈ ਆ ਜਿਹੜੀ ਅਜਾਈਂ ਨਹੀਂ ਜਾ ਰਹੀ।
ਇੱਕ ਸਾਡੇ ਵਕੀਲ ਸਾਹਿਬ ਨਾਲ ਗਏ ਆ, ਅਸੀਂ ਆਖਿਆ ਵੀ ਇਹ ਜੋ ਕੁਝ ਕਰਨਾ ਇਹਨਾਂ ਦੀ ਹਾਜ਼ਰੀ ਦੇ ਵਿੱਚ ਕਰੋ।
ਇੱਕ ਪੰਜਾਬ ਦੇ ਵਿੱਚ ਜਥੇਬੰਦੀ,
ਵੀ ਸਾਡੇ ਵਕੀਲ ਸਾਹਿਬ ਨਾਲ ਗਏ ਆ, ਅਸੀਂ ਜੋ ਕੁਝ ਵੀ ਕਿਹਾ ਉਹਨਾਂ ਦੀ ਹਾਜ਼ਰੀ 'ਚ ਕਰਨਾ ਚਾਹੀਦਾ।
ਦੋ ਮਿੰਟ ਰੁਕ ਜਾਂਦੇ ਹੋ।
ਅਸੀਂ ਹੁਣ ਇੱਥੋਂ ਰਾਮਪੁਰੇ ਪੁਲਿਸ ਦੇ ਐਸਐਚਓ ਸਾਹਿਬ ਨੇ ਭੇਜੇ ਆ, ਵੇਹਣੇ ਆ ਕੀ ਰਿਜ਼ਲਟ ਨਿਕਲਦਾ। ਪਰ ਜਿਹੜੀ ਇਹ ਸਰਕਾਰ ਦੀ ਧੱਕੇਸ਼ਾਹੀ ਹੈ, NIA ਦੀ ਧੱਕੇਸ਼ਾਹੀ ਹੈ, ਕਿਉਂਕਿ NIA ਇੱਥੇ ਨਾ ਤਾਂ ਉਹਨਾਂ ਨੇ ਅੱਜ ਤੱਕ ਬ੍ਰਿਜ ਭੂਸ਼ਣ ਵਰਗਿਆਂ ਤੇ ਕੋਈ ਕਾਰਵਾਈ ਕੀਤੀ ਹੈ, ਨਾ ਇੱਥੇ ਮਣੀਪੁਰ 'ਚ ਔਰਤਾਂ ਨਾਲ ਕੀ ਕੁਝ ਹੋਇਆ ਉਹਨਾਂ ਤੇ ਕਾਰਵਾਈ ਕੀਤੀ ਹੈ, ਨਾ ਅਡਾਨੀ ਅੰਬਾਨੀਆਂ ਦੀ ਬੰਦਰਗਾਹ ਤੋਂ ਕਰੋੜਾਂ ਟਨ ਮਤਲਬ ਨਸ਼ਾ ਵਿਕ ਗਿਆ, ਨਾ ਉਹਨਾਂ ਵਿਰੁੱਧ ਕਾਰਵਾਈ ਕੀਤੀ ਹੈ। ਕਾਰਵਾਈ ਕਿਹਦੇ ਵਿਰੁੱਧ? ਵੀ ਇੱਥੇ ਐਸਐਚਓ ਸਾਹਿਬ ਦੱਸ ਰਹੇ ਸੀ ਵੀ ਕੋਈ ਮੇਲਾਂ ਗਈਆਂ ਵੀਆਂ, ਕੋਈ Facebook ਤੇ, ਕੋਈ Instagram ਤੇ, ਵੀ ਉਹਨਾਂ ਤੇ ਕਾਰਵਾਈ ਹੋ ਰਹੀ ਹੈ। ਆਹ ਆਂਢੀ ਗੁਆਂਢੀ ਖੜੇ ਆ ਸਾਰੇ, ਪਿੰਡ ਚੋਂ ਪਤਾ ਕਰ ਲਓ ਵੀ ਇਹ ਕੋਈ ਮਤਲਬ ਅੱਤਵਾਦੀਆਂ ਦਾ ਘਰ ਨਹੀਂ, ਇਹ ਕੋਈ ਗੈਂਗਸਟਰਾਂ ਦਾ ਘਰ ਨਹੀਂ, ਇਹ ਕੋਈ ਮਤਲਬ ਹੋਰ ਜਿਹੜੇ ਲੋਕਾਂ ਨੂੰ ਮਤਲਬ ਲੋਕ ਵਿਰੋਧੀ ਕੰਮ ਕਰਦੇ ਆ ਉਹਨਾਂ ਦਾ ਘਰ ਨਹੀਂ। ਇਸ ਲਈ ਫੇਰ ਵੀ ਇਹਨਾਂ ਨੂੰ ਆਗੂ ਚੁੱਭਦੇ ਆ। ਸਾਡੀ ਜਥੇਬੰਦੀ ਸਮਝਦੀ ਹੈ ਵੀ ਜਿਹੜੇ ਇਹ ਆਗੂਆਂ ਦੀ ਮਤਲਬ ਆਗੂਆਂ ਤੇ ਜਵਾਨਬੰਦੀ ਕੀਤੀ ਜਾ ਰਹੀ ਹੈ, ਉਹ ਕੱਲ ਨੂੰ ਵੱਡਾ ਇਕੱਠ ਸ਼ੰਭੂ ਬਾਰਡਰ ਤੇ ਕੀਤਾ ਜਾ ਰਿਹਾ ਹੈ।
ਤੇ ਸਰਕਾਰ ਦੀ ਪਾਲਿਸੀ ਹੈ ਵੀ ਸਾਰੇ ਆਗੂਆਂ ਨੂੰ ਫੜ ਕੇ ਕੇਰਾਂ ਉਲਝਾ ਲਓ ਇੱਧਰ ਜਾਂ ਜੇਲ੍ਹਾਂ 'ਚ ਠੋਕੋ, ਵੀ ਇਹ ਜਿਹੜਾ ਸਰਕਾਰਾਂ ਤੇ ਦਬਾਅ ਪੈਂਦਾ ਉਹ ਮਤਲਬ ਨਾ ਪਵੇ। ਤੇ ਸਾਰਾ ਕੁਝ ਪੰਜਾਬ ਤੇ ਸੈਂਟਰ ਸਰਕਾਰ ਰਲੇ ਹੋਏ ਹੈ, ਇਹਦੇ 'ਚ ਕੋਈ ਇੱਕ ਦੂਜੇ ਤੋਂ ਪਿੱਛੇ ਨਹੀਂ। ਇਸ ਲਈ ਭਾਵੇਂ ਦੀ ਬਦਲਾਅ ਦੀ ਸਰਕਾਰ ਹੈ, ਘੱਟ ਇਹ ਵੀ ਨਹੀਂ, ਲੋਕਾਂ ਦੇ ਜ਼ਬਰ ਜ਼ੁਲਮ ਦੇ ਰਾਹ ਇਹ ਵੀ ਪਈ ਹੋਈ ਹੈ, ਪਰ ਐਂ ਜਵਾਨਬੰਦੀ ਨਹੀਂ ਹੋਣੀ, ਇਹ ਲੋਕਤੰਤਰ ਹੈ। ਇਸ ਲਈ ਅਸੀਂ ਤੁਹਾਡੇ ਚੈਨਲ ਦੇ ਮਾਧਿਅਮ ਨਾਲ ਸੁਨੇਹਾ ਦੇਣਾ ਚਾਹੁੰਦੇ ਹਾਂ, ਜਿੰਨੇ ਵੀ ਅਣਖੀ ਲੋਕ ਹੈ, ਜੁਝਾਰੂ ਲੋਕ ਹੈ, ਉਹ ਅੱਜ ਇੱਥੇ ਧਰਨਾ ਲੱਗਿਆ ਹੋਇਆ, ਕਿਉਂਕਿ ਸਾਨੂੰ ਉਹਨਾਂ ਨੇ ਗਾਹਾਂ ਨਹੀਂ ਜਾਣ ਦਿੱਤਾ, ਅਸੀਂ ਉਰਲੇ ਪਾਸੇ ਰਾਹ ਰੋਕ ਲਿਆ। ਇੱਥੇ ਪਹੁੰਚਣ ਤਾਂ ਕਿ ਜਿਹੜਾ ਅੱਜ ਦੀ ਇਹ ਐਨ ਆਈ ਏ ਟੀਮ ਦਾ ਜ਼ਬਰਦਸਤ ਵਿਰੋਧ ਕੀਤਾ ਜਾ ਸਕੇ। ਧੰਨਵਾਦ ਜੀ।